ਸਤਿ ਸ੍ਰੀ ਅਕਾਲ ਕਿਸਾਨ ਭਰਾਵੋ ਅੱਜ ਆਪਾਂ ਪਹੁੰਚੇ ਆਂ ਜੀ ਮੋਗਾ ਟਰੈਕਟਰ ਮੰਡੀ ਤੇ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਕਈ ਥਾਵਾਂ ਤੇ ਸੀਜ਼ਨ ਝੋਨਾ ਟੋਕੀ ਵੱਢਣ ਵੀ ਲੱਗ ਗਿਆ ਤੇ ਕਈ ਥਾਵਾਂ ਤੇ ਹਜੇ ਕੋਈ 5-7 ਦਿਨਾਂ ਨੂੰ ਮਸ਼ੀਨਾਂ ਚੱਲਣਗੀਆਂ ਉਸ ਹਾਵ ਨਾਲ ਜੇਕਰ ਆਪਾਂ ਟਰੈਕਟਰਾਂ ਦੀ ਸਥਿਤੀ ਵੇਖਦੇ ਆਂ ਜੀ ਕਿ ਕੋਈ ਰੇਟ ਵਧਿਆ ਜਾਂ ਘਟਿਆ ਕਿ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਨੇੜੇ ਉਸ ਹਾਵ ਨਾਲ ਟਰੈਕਟਰਾਂ 'ਚ ਤੇਜ਼ੀ ਆਈ ਆ ਜਾਂ ਮੰਦੇ ਹੋਏ ਆ ਆਪਾਂ ਚਲੋ ਪਹਿਲਾ ਟਰੈਕਟਰ ਲੈਨੇ ਆਂ ਜੀ ਅਰਜਣਾ 18 ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੀ ਬਿਲਕੁਲ ਓਕੇ ਹੈ ਜੀ ਫਰੰਟ ਵਾਲੇ ਟਾਇਰ ਵੀ ਬਿਲਕੁਲ ਓਕੇ ਹੈ ਜੀ ਮਾਡਲ ਹੈਗਾ 2013 ਤੇ 4 ਲੱਖ ਤੇ 10000 ਰੁਪਏ ਡਿਮਾਂਡ ਹੈ ਜੀ ਇੰਜਨ ਪੱਖੋ ਟਰੈਕਟਰ ਬਹੁਤ ਹੀ ਸਾਫ਼-ਸੁਥਰੀ ਕੰਡੀਸ਼ਨ ਦਾ ਜੀ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਈ ਖਵਰਾਏ 735 ਐਫ ਕੀ ਬਾਹਰ ਪੰਪ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਹੈ ਜੀ 99 ਮਾਡਲ ਆ 1 ਲੱਖ 83000 ਰੁਪਿਆ ਡਿਮਾਂਡ ਆ ਜੀ ਇਸ ਟਰੈਕਟਰ ਦੀ ਬਹੁਤ ਹੀ ਸਾਫ਼-ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ ਉਸ ਤੋਂ ਬਾਅਦ ਆ ਗਿਆ ਜੀ ਅਰਜਨ ਆਲਟਰਾ ਰੇਡੀਅਲ ਦੇ ਟਾਇਰਾਂ ਦੇ ਵਿੱਚ 2009 ਮਾਡਲ 3 ਲੱਖ ਤੇ 75000 ਰੁਪਿਆ ਡਿਮਾਂਡ ਸਾਫ਼-ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ ਟਾਇਰ ਵੀ ਬਹੁਤ ਹੀ ਜ਼ਿਆਦਾ ਸਾਫ਼ ਉਸ ਤੋਂ ਬਾਅਦ ਆ ਗਿਆ ਸਵਰਾਜ 855 ਇੰਜਨ ਗੇਅਰ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ 2020 ਮਾਡਲ ਆ 5 ਲੱਖ ਦੇ 85000 ਰੁਪਏ ਡਿਮਾਂਡ ਆ ਜੀ ਬੈਕ ਸਾਈਡ ਜਿਹੜੇ ਇਹਦੇ ਹੈਗੇ ਆ ਜੀ 14 ਦੇ ਤੇ ਕੁਲ ਵੱਡੀ ਹਨ ਕਿ ਛੋਟੀ ਆ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਹਰਜਨ ਸਾਫ਼ ਚੜ੍ਹ ਕੇ ਕੰਡੀਸ਼ਨ ਦਾ ਟਰੈਕਟਰ ਆ ਜੀ ਇਹ 11 ਮਾਡਲ ਆ 4 ਲੱਖ ਤੇ 15000 ਰੁਪਏ ਦੀ ਡਿਮਾਂਡ ਆ ਜੀ ਦੀ ਵੀ ਨੰਬਰ ਆ ਜੀ ਸੋਸ ਤੋਂ ਬਾਅਦ ਫੇਰ ਆ ਗਿਆ ਜੀ ਅਰਜਨ 2005 ਮਾਡਲ ਤੇ 6 ਲੱਖ ਤੇ 75 ਹਜ਼ਾਰ ਰੁਪਏ ਦੀ ਮੰਗ ਸਾਫ ਸਫੀ ਕੰਡੀਸ਼ਨ ਦਾ ਟਰੈਕਟਰ ਆ ਜੀ ਇਹ ਜੀ ਤੇ ਜਿਹੜੇ ਹਸਾਣਾ ਮਾਡਲ ਇੰਨਾ ਤਰ੍ਹਾਂ ਨਾ ਉਹ ਹਸਾਣਾ ਥੋੜਾ ਰੰਗ ਬੰਨ ਲੋ ਥੋੜਾ ਅੱਧਕਾਇਆ ਕਿਉਂ ਇੰਜਨ ਉੱਤੇ ਲੀਕ ਵੀ ਦੋਨੇ ਹੈ ਜੀ ਹਾਂ ਜੀ ਦੋਸਤੋ ਉਸ ਤੋਂ ਅਗਲਾ ਟਰੈਕਟਰ ਆ ਗਿਆ 36 3 ਪੈਰ ਇੰਜਨ ਪੱਖੋਂ ਪੂਰਾ ਟਰੈਕਟਰ ਸਾਫ ਹੈ 2010 ਮਾਡਲ ਆ 1 ਚਨਾ ਲੱਖ ਤੇ 60000 ਰੁਪਿਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 4x4 5310 ਪੰਜਾਬ ਨੰਬਰ ਆ ਪੀ ਵੀ 02 ਤੇ 2016 ਮਾਡਲ ਆ 7 ਲੱਖ ਤੇ 35000 ਰੁਪਿਆ ਡਿਮਾਂਡ ਹੈ ਟਰੈਕਟਰ ਬਹੁਤ ਹੀ ਸਾਫ ਸੁਥੀ ਕੰਡੀਸ਼ਨ ਦਾ ਜੀ ਉਸ ਤੋਂ ਬਾਅਦ ਅਗਲਾ ਆ ਗਿਆ ਟਰੈਕਟਰ ਜੌਂਡੀਅਰ 50 60 E पीवी 02 नंबर है जी 2011 मॉडल है 4 लाख 70000 रुपया डिमांड है ये भी बहुत ही साफ़ सुथरी कंडीशन ਦਾ ਟਰੈਕਟਰ ਹੈ ਜੀ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 2002 मॉडल है 1 लाख 85000 रुपया डिमांड है बैक ਟਾਇਰ ਬਿਲਕੁਲ ਖਤਮ ਹੈ ਜੀ ਅਗਲੇ ਟਾਇਰ ਡੰਗਾ ਜਾਂ ਲੋਂਦੇ ਹੈ ਜੀ ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 735 ਇਹ ਹੈ ਮਾਡਲ 96 1,70,000 ਰੁਪਿਆ ਡਿਮਾਂਡ ਹੈ ਚਾਰੇ ਟਾਇਰ ਜੀਕੇ ਦੇ ਆਈ ਬਿਲਕੁਲ ਸਾਫ ਤੋਂ ਦੀ ਕੰਡੀਸ਼ਨ ਦੇ ਹਾਂਜੀ ਦੋਸਤੋ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਸਵਰਾਜ 855 ਬੈਕ ਟਾਇਰ ਇਹਦੇ ਜੀ ਕਾਤਮੀ ਆ ਅਗਲੇ ਟਾਇਰ ਡੰਬਾ ਲਾਉਂਦੇ ਆ 93 ਮਾਡਲ ਆ 2 ਲੱਖ ਤੇ 60,000 ਰੁਪਿਆ ਡਿਮਾਂਡ ਆ ਬਾਕੀ ਇੰਜਨ ਗੇਅਰ ਦਾ ਟਰੈਕਟਰ ਸਾਫ ਆਈ ਲੀਕਿੰਗ ਸੀ ਕਿੰਨੇ ਸੇ ਪਾਉਂ ਹੈ ਨਹੀਂ ਕਿ ਸਿਰਫ ਕੱਲੀ ਟਾਇਰਾਂ ਦੀ ਕਮੀ ਹੈ ਉਸ ਤੋਂ ਬਾਅਦ ਆ ਗਿਆ ਜੀ ਅਰਜਨ 2007 ਮਾਡਲ ਆ 2,75,000 ਰੁਪਏ ਦੀ ਡਿਮਾਂਡ ਆ ਪੰਜਾਬ ਨੰਬਰ ਆ ਟਾਇਰ ਇਹਦੇ ਵੀ ਪਿਛਲੇ ਥੋੜੇ ਜੇ ਘਸੇ ਹੋਏ ਆ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਈ ਸਵਰਾਏ 735 ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਇਹ ਚਾਰੇ ਟਾਇਰ ਬਿਲਕੁਲ ਉਸੇ ਨੇ 95 ਮਾਡਲ ਦਾ 1,85,000 ਰੁਪਏ ਦੀ ਡਿਮਾਂਡ ਹੈ ਉਸ ਤੋਂ ਬਾਅਦ ਅਗਲਾ ਆ ਗਈ ਫਾਰਮ ਟਰੈਕ 60 ਦਾ 96 ਮਾਡਲ 2,36,000 ਰੁਪਏ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ ਚਾਰਾਂ ਦੀ ਬਿਲਕੁਲ ਓਕੇ ਹੈ ਤੇ ਇੰਜਨ ਗੇਅਰ ਦਾ ਵੀ ਸਾਫ਼ ਟਰੈਕਟਰੀ ਉਸ ਤੋਂ ਬਾਅਦ ਆ ਗਿਆ ਸਵਰਾਜ 724 ਇਹ ਟਰੈਕਟਰਾਂ ਦੀ ਵੀ ਡਿਮਾਂਡ ਬਹੁਤ ਜ਼ਿਆਦਾ ਜੀ 96 ਮਾਡਲ ਹੈ 1,35,000 ਰੁਪਏ ਡਿਮਾਂਡ ਆ ਜੀ ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਪਿਛਲੇ ਟਾਇਰ ਹੈਗੇ ਤਾਂ ਹੈ 30-40 ਪੈਸੇ ਪਰ ਕੱਟ ਜੇ ਲੱਗੇ ਹੋਏ ਜਿਵੇਂ ਆਪਾਂ ਕਹਿ ਦਈਏ ਵਟਿਆ-ਗਟਿਆ ਤੇ ਚੱਲਿਆ ਲੱਗਦਾ ਉਸ ਤੋਂ ਬਾਅਦ ਆ ਗਈ ਫਾਰਮ ਟਰੈਕ 60 ਦਾ ਡਬਲ ਕਲੱਚ ਤੇ 95 ਮਾਡਲ ਆ 1,65,000 ਰੁਪਏ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ ਸਾਫ਼ ਸਫੀ ਕੰਡੀਸ਼ਨ ਦੇ ਟਾਇਰ ਆ ਜੀ ਬੈਕ ਵਾਲੇ ਅਗਲੇ ਥੋੜੇ ਜਿਹਾ ਘਸੇ ਹੋਏ ਨੇ ਲੋ ਵੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਨਿਹੰਦਰਾ B 275 92 ਮਾਡਲ ਆ ਜੀ 1,18,000 ਰੁਪਏ ਐਸਡੀ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ 50 ਪੈਸੇ ਹੈ ਜੀ ਫਰੰਟ ਵਾਲੇ ਟਾਇਰਾਂ ਦੀ ਹੈਗੀ 20-20 ਪੈਸੇ ਤੇ ਬਾਕੀ ਇੰਜਨ ਵੱਲੋਂ ਟਰੈਕਟਰ ਪੂਰਾ ਸਾਫ਼ ਸੁਥਰਾ ਹੈ ਜੀ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਫਾਰਮ 60 ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਟਾਇਰ ਇਹਦੇ ਹੈਗੇ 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 60-70 ਪੈਸੇ 95 ਮਾਡਲ ਆ 2 ਲੱਖ ਤੇ 10000 ਰੁਪਏ ਦੀ ਡਿਮਾਂਡ ਬਾਕੀ ਇੰਜਨ ਤੇ ਦੇ ਰਿਹਾ ਲਈ ਪਾਸੋਂ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਸਹਰਾਜ 744। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਜੇਕਰ ਤੁਸੀਂ ਵੇਖ ਲਈਏ ਬੈਕ ਟਾਇਰ ਜਿਹੜੇ ਇਹਦੇ ਆ ਜੀ। ਸਾਈਜ ਹੈ ਜਗਾ 14928 ਦਾ। ਇੰਜਨ ਗੇਅਰ ਵਾਲੇ ਪਾਸੋਂ ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਤੇ ਇਹ ਮਾਡਲ ਦੀ ਗੱਲ ਕਰੀਏ 2004 ਮਾਡਲ ਹੈ 2 ਲੱਖ ਤੇ 45000 ਰੁਪਏ ਡਿਮਾਂਡ ਆ। ਤੇ ਟਾਇਰ ਜਿਹੜੇ ਬੈਕ ਟਾਇਰ ਆ ਜੀ ਉਹ ਹੈਗੇ 40 50 ਪੈਸੇ। ਇਹ ਫਰੰਟ ਵਾਲੇ ਟਾਇਰ ਤਾਂ ਇਹਨਾਂ ਵਾਂਗ ਬਰਾਬਰ ਜੀ ਹੈ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਫਾਰਮ 60 2004 ਮਾਡਲ 2 ਲੱਖ ਤੇ 45000 ਰੁਪਿਆ ਡਿਮਾਂਡ ਹੈ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਸਾਫ਼ ਜਿੰਨੀ ਕੰਡੀਸ਼ਨ ਦੇ ਟਾਇਰ ਆ ਜੀ। ਇੰਜਨ ਗੇਅਰ ਦਾ ਵੀ ਟਰੈਕਟਰ ਸਾਫ਼ ਆ ਜੀ। ਕਿਉਂਕਿ ਉਦੋਂ ਪਤਾ ਲੱਗ ਜਾਂਦਾ ਹੁੰਦਾ ਜੀ ਲਿੱਪਾ ਪੂੰਜੀ ਕੀਤੀ ਦਾ। ਇਹ ਪੰਜਾਬ ਨੰਬਰ ਟਰੈਕਟਰ ਆ ਜੀ। ਜਿਹੜਾ ਆਪਾਂ ਸਵਰਾਜ 744 ਦਿਖਾਇਆ ਸੀ ਇਹ ਵੀ ਪੰਜਾਬ ਨੰਬਰ ਆ ਜੀ। ਫਾਰਮ 60 ਵੀ ਪੰਜਾਬ ਨੰਬਰ ਆ ਜੀ। ਕੋਸ ਤੋਂ ਬਾਅਦ ਅਗਲਾ ਹੈ 107735 ਇਹ ਹਰਿਆਣਾ ਨੰਬਰ ਹੈ ਜੀ 98 ਮਾਡਲ ਹੈ ਤੇ 1.5 ਲੱਖ ਰੁਪਏ ਡਿਮਾਂਡ ਹੈ ਬੈਕ ਟਾਇਰ 50 ਕੇ ਪੈਸੇ ਯਾਨੀ ਕਿ ਚਾਰੇ ਟਾਇਰ ਹੈਗੇ 50-50 ਪੈਸੇ ਬਾਕੀ ਇੰਜਨ ਇੰਜਨ ਵਾਲੇ ਪਾਸੋਂ ਸਾਫ਼ ਦੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਉਹ ਦੋ ਹੀ ਰੇ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ 51 11 98 ਮਾਡਲ 2 ਲੱਖ ਤੇ 48000 ਰੁਪਏ ਡਿਮਾਂਡ ਆ ਪੰਜਾਬ ਨੰਬਰ ਹੈ ਪੀਬੀ 30 ਨੌਫਰ ਦਾ ਤੇ ਇੰਜਨ ਗੇਅਰ ਦਾ ਇਸਾਫਤ ਰਕਸ਼ਨ ਰਿਹਾ ਉਸ ਤੋਂ ਬਾਅਦ ਆ ਗਿਆ ਸੋਨਾਲੇਕਾ ਪੂਰੇ ਉੱਚੇ ਮਾਡਲ ਦਾ ਟਰੈਕਟਰ ਹੈ ਜੀ ਇਹ 16 9 28 ਦੇ ਟਾਇਰ 2020 ਮਾਡਲ ਆ ਇਸ 7 ਲੱਖ ਰੁਪਏ ਪੂਰੀ ਡਿਮਾਂਡ ਹੈ ਚਾਰ ਟਾਇਰ ਬਿਲਕੁਲ ਓਕੇ ਹੈ ਜੀ ਸਗੜ ਗੇਅਰ ਆ ਗਿਆ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਸੋਨਾ ਲੇਕਾ ਡੀਆਈ 60 ਦਾ 3 ਸਪੀਡ ਟਰੈਕਟਰ ਆ ਜੀ 2019 ਮਾਡਲ ਆ 6 ਲੱਖ 35000 ਰੁਪਏ ਡਿਮਾਂਡ ਹੈ ਜੀ ਪੂਰੀ ਸਾਫ਼ ਜੀ ਕੰਡੀਸ਼ਨ ਦਾ ਟਰੈਕਟਰ ਆ ਜੀ ਪੈਕ ਟਾਇਰ ਜਿਹੜੇ ਦੇ ਹੈਗੇ ਹੈਗੇ 16 9 28 ਦੇ ਆ ਸਾਈਡ ਗੇਅਰ 3 ਸਪੀਡ ਫਕਸ ਨੂੰ ਪੂਰੇ ਉੱਤੇ ਜੀ ਤੇ ਉਸ ਤੋਂ ਬਾਅਦ ਅਗਲਾ ਆ ਗਿਆ ਜੀ ਸੋਨਾਲੀਕਾ 750 ਦਾ RX 700 ਦੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ 2018 ਮਾਡਲ 498000 ਰੁਪਿਆ ਡਿਮਾਂਡ ਹੈ ਜੀ ਤੇ ਸਾਈਡ ਗੀਅਰ ਹੈ ਜੀ ਇਹਦੇ ਟੈਕ ਵਾਲੇ ਟਾਇਰ ਜਿਹੜੇ ਤੇ 14 9 28 ਦੇ ਆ ਗੁੱਡ ਕੰਡੀਸ਼ਨ ਦੇ ਵਿੱਚ ਉੱਤੇ ਟਰੈਕਟਰ ਉਸ ਤੋਂ ਬਾਅਦ ਫੇਰ ਅਗਲਾ ਆ ਗਿਆ ਜੀ ਸੋਨਾਲੀਕਾ DI 60 ਦਾ ਇਹ ਵੀ ਮੇਰੇ ਹਿਸਾਬ ਨਾਲ 3 ਸਪੀਡ ਹੀ ਲੱਗਦਾ ਇਹ ਮੈਂ। ਬਾਕੀ ਆਪੋ ਤੇ ਲਿਖਿਆ ਦੇਖ ਲੈਣੇ। JK ਸੋਨਾ ਦੇ ਟਾਇਰ ਹੈ, ਪੈਕ ਟਾਇਰ 16928 ਦੇ। ਬਹੁਤ ਏ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ 3 ਸਪੀਡ ਟਰੈਕਟਰ 2020 ਮਾਡਲ ਆ 7 ਲੱਖ ਤੋਂ 6 ਲੱਖ ਤੇ 70000 ਰੁਪਏ ਡਿਮਾਂਡ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਇਹ। ਬਾਕੀ ਦੀ ਵੀਡੀਓ ਦੇ ਵਿੱਚ ਨਹੀਂ ਆ। ਅਗਲਾ ਟਰੈਕਟਰ ਹੈ ਨੰਬਰ 475 DI 2000 ਮਾਡਲ ਆ। 220000 ਰੁਪਿਆ ਡਿਮਾਂਡ ਆ ਸਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਤੇ ਇੰਜਨ ਗੇਅਰ ਦਾ ਵੀ ਸਾਫਟ ਟਰੈਕਟਰ ਲੱਗਦਾ ਏ ਐਂ ਲੱਗਦਾ ਜਿਵੇਂ ਇੱਕ ਹੱਥ ਚੱਲਿਆ ਰਹਿੰਦਾ ਏ ਬਾਕੀ ਅਗੋਸਤ ਬਾਦ ਆ ਗਿਆ ਪ੍ਰੀਤ 2013 ਮਾਡਲ ਚੈਨਲ ਅੱਖ ਤੇ 65000 ਰੁਪਿਆ ਡਿਮਾਂਡ ਆ ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਬੈਕ ਟਾਇਰ ਇਹਦੇ ਹੈਗੇ 14 9 28 ਦੇ ਗੁਡিয়ার ਦੇ ਟਾਇਰ ਆ ਇੰਜਨ ਗੇਅਰ ਦਾ ਹੈ ਇਹ ਵੀ ਟਰੈਕਟਰ ਬਿਲਕੁਲ ਸਾਫ ਹੈ ਕੋਈ ਲਿੱਪਾ ਪੂੰਜੀ ਨਹੀਂ ਕੀਤੀ ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਚਲੋ ਬਾਕੀ ਆਪਾਂ ਹੋਰ ਵੀ ਟਰੈਕਟਰ ਦੇਖਦੇ ਆ ਅਗਲਾ ਟਰੈਕਟਰ ਆ ਗਏ ਸਵਰਾਜ 960 ਬੈਕ ਟਾਇਰ ਇਹਦੇ ਹੈਗੇ 16 9 28 ਦੇ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਮਾਡਲ ਦੇ ਵੀ ਆਪਾਂ ਗੱਲ ਕਰਾਂਗੇ ਮਾਡਲ ਜੇ ਹੈਗਾ ਜੀ 2018 5 ਲੱਖ ਤੇ 75000 ਰੁਪਿਆ ਡਿਮਾਂਡ ਆ ਬਾਕੀ ਇੰਜਨ ਗੇਅਰ ਤੇ ਟਾਇਰਾਂ ਵਾਲੇ ਪਾਸੋਂ ਪੂਰੀ ਕੁੜ ਕੰਡੀਸ਼ਨ ਹੈ ਟਰੈਕਟਰ ਦੀ ਉਸ ਤੋਂ ਬਾਅਦ ਆ ਗਈ ਸੋਨਾਲੀ ਦਾ 60 ਦਾ RX ਠੀਕ ਹੈ ਜੀ ਇਹ ਟਰੈਕਟਰ ਹੈ ਜੀ 2017 ਮਾਡਲ 5 ਲੱਖ ਤੇ 70000 ਰੁਪਿਆ ਡਿਮਾਂਡ ਆ ਪੀ ਵੀ 30 ਨੰਬਰ ਆ ਮੌਕਸਰ ਦਾ ਨੰਬਰ ਆ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਸਤੋ ਬਾਦ ਆ ਗਈ ਫਾਰਮ ਤੋਂ ਇੱਕ 60 ਦਾ 2015 ਮਾਡਲ 4 ਲੱਖ 75 ਹਜ਼ਾਰ ਰੁਪਏ ਡਿਮਾਂਡ ਆ। ਸਾਰੇ ਟਾਇਰ ਤੇ ਇੰਜਨ ਦੇ ਗੇਅਰ ਬਿਲਕੁਲ ਓਕੇ ਆ ਜੀ ਸਾਫ ਸੁਥਰੇ ਪਏ ਆ। ਸਤੋ ਬਾਦ ਬੈਂਟਰ ਆ ਗਈ 2855। ਸ਼ਾਲ ਜਿਹੜੇ ਅਗਲੇ ਟਾਇਰ ਆ ਇਹ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜਿਹੜੇ ਬੈਕ ਟਾਇਰ ਆ 50 ਪੈਸੇ ਆ ਜੀ। 2002 ਮਾਡਲ ਆ 2 ਲੱਖ 70 ਹਜ਼ਾਰ ਰੁਪਏ ਡਿਮਾਂਡ ਆ ਜੀ। ਬਾਕੀ ਤੇ ਜ ਇੰਜਨ ਵੀ ਸਾਫ ਪਿਆ ਜੀ ਅੱਗੇ ਆ ਗਈ Mahindra 265 DI 93 ਮਾਡਲ 1 ਲੱਖ 55000 ਦੀ ਡਿਮਾਂਡ ਹੈ ਬੈਕ ਟਾਇਰ ਦੇ ਪਸੇ ਹੀ ਸਮਝੋ ਜੀ ਇਹਦੇ ਉਸ ਤੋਂ ਬਾਅਦ ਆ ਗਈ ਸਵਰਾਜ 85 2002 ਮਾਡਲ 2 ਲੱਖ 75000 ਰੁਪਿਆ ਡਿਮਾਂਡ ਹੈ ਇੰਜਨ ਕਲੋਸ ਕਰ ਤੇ ਸੇ ਚਰੀ ਬਾਕੀ ਦੇ ਦੇਖ ਸਕਦੇ ਆ। ਟਰੈਕਟਰ ਇਹਦੇ ਹੈਗਾ 14913 ਸੋਰੀ 13628 ਦਾ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ, ਇੰਜਨ ਗੇਅਰ ਦਾ ਵੀ ਸਾਫ ਆ। ਚਲੋ ਦੋਸਤੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।